ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਜਿਹੜੀ ਜੈਕਟ ਬਣਾ ਰਹੇ ਸੀ ਵਾਈਟ ਰੰਗ ਦੀ, ਕਰੋਸ਼ੀਏ ਦੇ ਨਾਲ ਜਿਹੜੀ ਆਪਾਂ ਜੈਕਟ ਬਣਾ ਕੇ ਤਿਆਰ ਕੀਤੀ ਹੋਈ ਹੈ। ਇਸ ਦੇ ਪਹਿਲਾਂ ਮੈਂ ਦੋ ਪਾਰਟ ਪਾਏ ਹੋਏ ਸੀ, ਜਿਹਦੇ ਵਿੱਚ ਆਪਾਂ ਫਰੰਟ ਵਾਲੀਆਂ ਪੇਚੀਆਂ ਕਿਸ ਤਰ੍ਹਾਂ ਬਣਾਉਣੀਆਂ ਨੇ ਤੇ ਬੈਕ ਸਾਈਡ ਵਾਲਾ ਪੜਾ ਆਪਾਂ ਕਿਸ ਤਰ੍ਹਾਂ ਬਣਾਉਣਾ ਹੈ ਕਰੋਸ਼ੀਏ ਨਾਲ, ਇਸ ਦੇ ਬਾਰੇ ਦੱਸਿਆ ਹੋਇਆ ਸੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਚੁਫੇਰੇ ਬੀਡਿੰਗ ਕਰਾਂਗੇ ਤੇ ਬਟਰਮਾਲਾ ਬਣਾਵਾਂਗੇ। ਆ ਦੇਖੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਹੁਣ ਆਪਾਂ ਇਹ ਜਿਹੜੀ ਜੈਕਟ ਆਪਾਂ ਬਣਾ ਕੇ ਤਿਆਰ ਕਰ ਚੁੱਕੇ ਹਾਂ ਤੇ ਇਸ ਦੀ ਆਪਾਂ ਚਾਰ ਚੁਫੇਰੇ ਬੀਡਿੰਗ ਕਰਾਂਗੇ। ਆ ਦੇਖੋ ਜੀ, ਜਿੱਥੇ ਵੀ ਆਪਣਾ ਆਪਾਂ ਵੂਲ ਛੱਡੀ ਹੋਈ ਸੀ ਉੱਥੋਂ ਸ਼ੁਰੂ ਕਰਾਂਗੇ। ਤੁਸੀਂ ਆ ਦੇਖੋ ਜੀ, ਜਿੱਥੇ ਆਪਾਂ ਵੂਲ ਛੱਡੀ ਹੋਈ ਸੀ ਉੱਥੋਂ ਆਪਾਂ ਸ਼ੁਰੂ ਕਰਾਂਗੇ ਤੇ ਜੇਕਰ ਤੁਸੀਂ ਚਾਹੋ ਤਾਂ ਨੀਚੇ ਤੋਂ ਵੀ ਸ਼ੁਰੂ ਕਰ ਸਕਦੇ ਹੋ। ਇਹ ਤਿੰਨ ਆਪਾਂ ਪਹਿਲਾਂ ਤਿੰਨ ਚੈਨਾਂ ਬਣਾਵਾਂਗੇ, ਫਿਰ ਜਿਹੜੀ ਜਗ੍ਹਾ ਤੋਂ ਆਪਾਂ ਚੈਨ ਸ਼ੁਰੂ ਕੀਤੀ ਹੈ ਉਸੇ ਜਗ੍ਹਾ ਤੋਂ ਆ ਦੇਖੋ ਜੀ, ਇਸ ਤਰ੍ਹਾਂ ਵਲ ਦੇ ਕੇ ਕਰੋਸ਼ੀਆ ਕੱਢਾਂਗੇ ਆਪਾਂ। ਆ ਦੇਖੋ ਜੀ, ਤਿੰਨ ਚੈਨਾਂ ਬਣਾ ਕੇ ਕਰੋਸ਼ੀਏ ਤੇ ਵਲ ਦੇ ਕੇ ਇਸ ਤਰ੍ਹਾਂ ਆਪਾਂ ਪਹਿਲਾਂ ਇੱਕ ਵਾਰ ਕੱਢਾਂਗੇ, ਫਿਰ ਦੋ ਵਾਰ, ਫਿਰ ਤਿੰਨ ਵਾਰ, ਇਸ ਤਰ੍ਹਾਂ ਆਪਾਂ ਬੀਏ ਬਣਾਵਾਂਗੇ। ਇੱਕ ਚੈਨ ਵਾਲੇ ਚੈਨ ਬਣਾਵਾਂਗੇ ਆਪਾਂ ਤਿੰਨ ਵਾਰ ਤੇ ਫਿਰ ਦੋ ਵਿੱਚ ਬੀਏ ਬਣਾ ਕੇ ਤੇ ਇਸ ਤਰ੍ਹਾਂ ਦੋ ਤਿੰਨ ਚੈਨਾਂ ਛੱਡ ਕੇ ਆਪਾਂ ਇਸ ਨੂੰ ਅਟੈਚ ਕਰ ਦਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਦੋ ਤਿੰਨ ਤਿੰਨ ਚੈਨਾਂ ਬਣਾਵਾਂਗੇ ਤੇ ਦੋ ਬੀਏ ਬਣਾਵਾਂਗੇ ਉਸੇ ਜਗ੍ਹਾ ਤੋਂ ਜਿੱਥੋਂ ਆਪਾਂ ਚੈਨ ਸ਼ੁਰੂ ਕੀਤੀ ਤੇ ਫਿਰ ਇਸ ਨੂੰ ਅਟੈਚ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਤੇ ਵਾਰ-ਵਾਰ ਆਪਾਂ ਇਸੇ ਨੂੰ ਰਿਪੀਟ ਕਰਾਂਗੇ। ਆ ਦੇਖੋ ਜੀ, ਜੇਕਰ ਵੂਲ ਦੇ ਵਿੱਚ ਆਪਣੇ ਇਸ ਤਰ੍ਹਾਂ ਗੰਢ ਆ ਜੇ ਤਾਂ ਇਸ ਨੂੰ ਆਪਾਂ ਇਸ ਤਰ੍ਹਾਂ ਵਲ ਦੇ ਕੇ ਕਰੋਸ਼ੀਏ ਦੇ ਨਾਲ ਇਸ ਦੇ ਵਿੱਚ ਹੀ ਕਵਰ ਕਰ ਲਵਾਂਗੇ ਤੇ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਕੇ ਆ ਦੇਖੋ ਜੀ, ਇੱਕ ਚੈਨ ਵਾਲਾ ਹੋ ਜਾਊਗਾ, ਦੋ ਆਪਣੇ ਬੀਏ ਹੋ ਜਾਣਗੇ। ਇਸ ਤਰ੍ਹਾਂ ਤਿੰਨ ਤਿੰਨ ਆਪਣੇ ਬੀਏ ਬਣ ਕੇ ਤੇ ਤਿੰਨ ਚਾਰ ਚੈਨਾਂ ਛੱਡ ਕੇ ਆਪਾਂ ਇਸ ਨੂੰ ਅਟੈਚ ਕਰਾਂਗੇ ਤੇ ਇਸੇ ਤਰ੍ਹਾਂ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਤਿੰਨ ਚੈਨਾਂ ਬਣਾਵਾਂਗੇ ਤੇ ਜਿੱਥੋਂ ਆਪਾਂ ਚੈਨ ਸ਼ੁਰੂ ਕਰਦੇ ਹਾਂ ਉੱਥੇ ਹੀ ਆਪਾਂ ਦੋ ਬੀਏ ਬਣਾ ਲਵਾਂਗੇ। ਆ ਦੇਖੋ ਜੀ, ਤੇ ਦੋ ਤਿੰਨ ਚੈਨਾਂ ਜਿਹੜੀਆਂ ਨੇ ਉਹ ਛੱਡ ਕੇ ਫਿਰ ਇਸ ਨੂੰ ਅਟੈਚ ਕਰ ਦਾਂਗੇ। ਤਿੰਨ ਜਾਂ ਚਾਰ ਚੈਨਾਂ ਛੱਡ ਕੇ ਆਪਾਂ ਇਸ ਨੂੰ ਅਟੈਚ ਕਰੀ ਜਾਵਾਂਗੇ, ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਾਂਗੇ। ਤੇ ਚਾਰ ਚੁਫੇਰੇ ਆਪਾਂ ਇਸ ਤਰ੍ਹਾਂ ਬੀਡਿੰਗ ਕਰ ਲਵਾਂਗੇ। ਮੋਢਿਆਂ ਤੇ ਵੀ ਇਸੇ ਤਰ੍ਹਾਂ ਹੀ ਬੀਡਿੰਗ ਕਰਨੀ ਆਪਾਂ। ਆਹ ਦੇਖੋ ਜੀ, ਆਹ ਦੇਖੋ ਜੀ, ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਾਂਗੇ ਤੇ ਚਾਰ ਚੁਫੇਰੇ ਆਪਾਂ ਇਸੇ ਤਰ੍ਹਾਂ ਹੀ ਬੀਡਿੰਗ ਬਣਾ ਕੇ ਤਿਆਰ ਕਰ ਲਾਂਗੇ। ਕਰੋਸ਼ੀਏ ਦੇ ਨਾਲ ਆਪਾਂ ਇਸ ਤਰ੍ਹਾਂ ਤਿੰਨ ਤਿੰਨ ਚੈਨਾਂ ਬਣਾ ਕੇ ਜਿੱਥੋਂ ਆਪਾਂ ਚੈਨ ਸ਼ੁਰੂ ਕਰਾਂਗੇ ਉਸ ਉੱਥੇ ਆਪਾਂ ਦੋ ਬੀਏ ਬਣਾ ਕੇ ਦੋ ਤਿੰਨ ਚੈਨਾਂ ਛੱਡ ਕੇ ਅਟੈਚ ਕਰਾਂਗੇ। ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਾਂਗੇ। ਚਾਰ ਚੁਫੇਰੇ ਆਪਾਂ ਤੇ ਮੋਢਿਆਂ ਤੇ ਇਸੇ ਤਰ੍ਹਾਂ ਹੀ ਕਰੋਸ਼ੀਆ ਕਰਾਂਗੇ। ਆਹ ਦੇਖੋ ਜੀ, ਇੱਥੇ ਆਪਾਂ ਚਾਰ ਚੁਫੇਰੇ ਸਾਰੇ ਤੇ ਆਪਾਂ ਬੀਡਿੰਗ ਕਰ ਚੁੱਕੇ ਹਾਂ ਤੇ ਇੰਨਾ ਕੁ ਆਪਣੀ ਥੋੜ੍ਹੀ ਕੁ ਜਗ੍ਹਾ ਰਹਿ ਗਈ ਹੈ। ਦੇਖੋ ਜੀ, ਇੱਥੇ ਵੀ ਆਪਾਂ ਸੇਮ ਇਸੇ ਤਰ੍ਹਾਂ ਹੀ ਕਰੋਸ਼ੀਆ ਕਰਾਂਗੇ ਤੇ ਮੋਢਿਆਂ ਤੇ ਕਰਾਂਗੇ ਇਸੇ ਤਰ੍ਹਾਂ ਹੀ ਕਰੋਸ਼ੀਆ। ਆਹ ਦੇ ਆਹ ਦੇਖੋ ਜੀ, ਆਹ ਦੇਖੋ ਜੀ, ਲਾਸਟ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਵਲ ਦੇ ਕੇ ਆਪਾਂ ਦੋ ਬੀਏ ਬਣਾ ਕੇ ਇਸ ਨੂੰ ਅਟੈਚ ਕਰਾਂਗੇ। ਆਹ ਦੇਖੋ ਜੀ, ਇੱਥੋਂ ਹੁਣ ਆਪਾਂ ਵਟਰਮਾਲਾ ਸ਼ੁਰੂ ਕਰਾਂਗੇ। ਆਹ ਦੇਖੋ ਜੀ, ਇੱਥੋਂ ਹੀ ਆਪਾਂ ਵਟਰਮਾਲਾ ਸ਼ੁਰੂ ਕਰ ਲਾਂਗੇ। ਆਹ ਦੇਖੋ ਜੀ, ਵਾਰ-ਵਾਰ ਕਰੋਸ਼ੀਏ ਤੇ ਇਸ ਤਰ੍ਹਾਂ ਵਲ ਦਾਂਗੇ। ਆਹ ਦੇਖੋ ਜੀ, ਵਾਰ-ਵਾਰ ਆਪਾਂ ਇਸ ਤਰ੍ਹਾਂ ਛੇ ਸੱਤ ਵਾਰ ਇਸ ਇਸ ਤਰ੍ਹਾਂ ਕਰੋਸ਼ੀਏ ਤੇ ਵਲ ਦੇ ਕੇ ਆਪਾਂ ਤੇ ਫਿਰ ਇੱਕ ਵਾਰ ਆਪਾਂ ਚੈਨ ਬਣਾਵਾਂਗੇ, ਫਿਰ ਦੁਬਾਰਾ ਫਿਰ ਇਸ ਵਲ ਦੇ ਵਿੱਚੋਂ ਕਰੋਸ਼ੀਆ ਲੰਘਾ ਕੇ ਚੈਨ ਬਣਾ ਲਵਾਂਗੇ ਤੇ ਉਸ ਵਾਲੀ ਚੈਨ ਦੇ ਵਿੱਚੋਂ ਫਿਰ ਵਾਰ-ਵਾਰ ਆਪਾਂ ਇਸ ਤਰ੍ਹਾਂ ਪੰਜ ਛੇ ਵਾਰ ਆਪਾਂ ਵਲ ਦੇ ਕੇ ਕਰੋਸ਼ੀਆ ਕੱਢਾਂਗੇ। ਆ ਦੇਖੋ ਜੀ, ਫਿਰ ਆਪਾਂ ਦੋ ਚੈਨਾਂ ਬਣਾਵਾਂਗੇ ਇਸ ਤਰ੍ਹਾਂ।
ਆ ਦੇਖੋ ਜੀ, ਇੱਥੇ ਫਿਰ ਆਪਾਂ ਵਲ ਦਾਂਗੇ ਪੰਜ ਛੇ ਵਾਰ ਆਪਾਂ ਕਰੋਸ਼ੀਏ ਤੇ ਵਲ ਦੇ ਕੇ ਇਹ ਤਿੰਨ ਤਿੰਨ ਆਪਾਂ ਵਟਰਮਾਲਾ ਬਣਾਵਾਂਗੇ। ਪੰਜ ਛੇ ਵਾਰ ਕਰੋਸ਼ੀਏ ਤੇ ਵਲ ਦਾਂਗੇ ਤੇ ਫਿਰ ਆਪਾਂ ਜਿਹੜੀ ਆਪਾਂ ਨੀਚੇ ਦੋ ਚੈਨਾਂ ਬਣਾਈਆਂ ਹੋਈਆਂ ਨੇ ਉਸ ਦੇ ਵਿੱਚੋਂ ਆਪਾਂ ਪੰਜ ਛੇ ਵਾਰ ਵਲ ਦੇ ਕੇ ਕਰੋਸ਼ੀਆ ਕੱਢਾਂਗੇ ਤੇ ਫਿਰ ਆਪਾਂ ਇਸ ਤਰ੍ਹਾਂ ਚੈਨ ਬਣਾ ਲਵਾਂਗੇ। ਆ ਦੇਖੋ ਜੀ, ਤੇ ਇਸ ਨੂੰ ਆਪਾਂ ਇੱਕ ਵਾਰ ਫਿਰ ਇੱਥੋਂ ਕੱਢ ਕੇ ਆਪਾਂ ਤੇ ਇੱਥੇ ਆਪਾਂ ਜਿਹੜੀ ਆਪਾਂ ਇਹ ਬੀਏ ਬਣਾਏ ਹੋਏ ਨੇ ਇਹਨਾਂ ਦੇ ਨਾਲ ਇਸ ਤਰ੍ਹਾਂ ਅਟੈਚ ਕਰਾਂਗੇ। ਆ ਦੇਖੋ ਜੀ, ਫਿਰ ਆਪਾਂ ਸੇਮ ਪ੍ਰੋਸੈਸ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਵਲ ਦੇ ਕੇ ਜਿਹੜੀਆਂ ਆਪਾਂ ਦੋ ਚੈਨਾਂ ਬਣਾ ਲੈਂਦੇ ਹਾਂ ਉਸ ਦੇ ਵਿੱਚੋਂ ਆਪਾਂ ਕਰੋਸ਼ੀਆ ਇਸ ਤਰ੍ਹਾਂ ਕੱਢ ਕੇ ਵਾਰ-ਵਾਰ ਰਿਪੀਟ ਕਰਾਂਗੇ। ਇਹ ਤਿੰਨ ਬਟਰ ਵਾਲਾ ਬਣਾ ਕੇ ਆਪਾਂ ਜਿਹੜੀਆਂ ਆਪਾਂ ਇਹ ਕਰੋਸ਼ੀਆ ਕੀਤਾ ਹੋਇਆ ਉਸ ਦੇ ਨਾਲ ਅਟੈਚ ਕਰਾਂਗੇ। ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਾਂਗੇ। ਆ ਦੇਖੋ ਜੀ, ਆ ਦੇਖੋ ਜੀ, ਇੱਕ ਵਾਰ ਆਪਾਂ ਤੁਹਾਨੂੰ ਫਿਰ ਬਣਾ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਕਰੋਸ਼ੀਏ ਤੇ ਵਲ ਦੇ ਕੇ ਵਾਰ-ਵਾਰ ਪੰਜ ਛੇ ਵਾਰ ਆਪਾਂ ਇਸ ਤਰ੍ਹਾਂ ਵਲ ਦੇ ਕੇ ਇੱਕ ਹੀ ਜਗ੍ਹਾ ਤੋਂ ਆਪਾਂ ਵਾਰ-ਵਾਰ ਕਰੋਸ਼ੀਏ ਤੇ ਵਲ ਦੇ ਕੇ ਇਸ ਤਰ੍ਹਾਂ ਆਪਾਂ ਦੋ ਚੈਨਾਂ ਬਣਾਵਾਂਗੇ। ਆ ਦੇਖੋ ਜੀ, ਤੇ ਫਿਰ ਨੀਚੇ ਵਾਲੀ ਜਿਹੜੀ ਚੈਨ ਹੈ ਇਸ ਦੇ ਵਿੱਚੋਂ ਫਿਰ ਆਪਾਂ ਵਾਰ-ਵਾਰ ਇਸ ਤਰ੍ਹਾਂ ਕਰੋਸ਼ੀਆ ਤੇ ਵਲ ਦੇ ਕੇ ਪੰਜ ਛੇ ਵਾਰ ਕੱਢਾਂਗੇ। ਜਿਹੜਾ ਆਪਣੀ ਨੀਚੇ ਵਾਲੀ ਚੈਨ ਹੈ ਇਸ ਦੇ ਵਿੱਚ ਦੀ ਆਪਾਂ ਵਾਰ-ਵਾਰ ਆਪਾਂ ਕਰੋਸ਼ੀਆ ਪੰਜ ਛੇ ਵਾਰ ਕੱਢ ਕੇ ਦੋ ਚੈਨਾਂ ਫਿਰ ਬਣਾਵਾਂਗੇ ਤੇ ਇੱਕ ਵਾਰ ਫਿਰ ਆਪਾਂ ਇਸ ਤਰ੍ਹਾਂ ਤਿੰਨ ਵਾਰ ਆਪਾਂ ਤਿੰਨ ਵਟਰਮਾਲਾ ਬਣਾਵਾਂਗੇ।
ਤੇ ਜਿਹੜੇ ਆਪਾਂ ਬੀਏ ਬਣਾਏ ਹੋਏ ਨੇ, ਆ ਦੇਖੋ ਜੀ, ਇਸ ਤਰ੍ਹਾਂ ਨਾਲ ਅਟੈਚ ਕਰਕੇ ਇੱਥੇ ਆਪਾਂ ਇਸ ਦੇ ਨਾਲ ਇਸ ਨੂੰ ਅਟੈਚ ਕਰਾਂਗੇ। ਆ ਦੇਖੋ ਜੀ, ਇੱਥੇ ਫਿਰ ਆਪਾਂ ਸ਼ੁਰੂ ਕਰਾਂਗੇ ਉਸ ਸੇਮ ਪ੍ਰੋਸੈਸ। ਆ ਦੇਖੋ ਜੀ, ਚਾਰ ਪੰਜ ਵਾਰ ਆਪਾਂ ਕਰੋਸ਼ੀਏ ਤੇ ਵਲ ਦਾਂਗੇ ਤੇ ਫਿਰ ਆਪਾਂ ਸਾਰਿਆਂ ਨੂੰ ਇਸ ਤਰ੍ਹਾਂ ਇੱਥੇ ਚੈਨ ਬਣਾ ਕੇ ਫਿਰ ਇੱਕ ਹੋਰ ਚੈਨ ਬਣਾਵਾਂਗੇ। ਫਿਰ ਆਪਾਂ ਸੇਮ ਉਸੇ ਤਰ੍ਹਾਂ ਹੀ ਵਲ ਦੇ ਕੇ ਨੀਚੇ ਵਾਲੀ ਚੈਨ ਦੇ ਵਿੱਚੋਂ ਵਾਰ-ਵਾਰ ਕਰੋਸ਼ੀਆ ਕੱਢਾਂਗੇ। ਫਿਰ ਇਹਨਾਂ ਸਾਰਿਆਂ ਤੇ ਇੱਥੇ ਚੈਨ ਬਣਾਵਾਂਗੇ, ਇੱਕ ਚੈਨ ਫਿਰ ਬਣਾਵਾਂਗੇ ਤੇ ਉਹ ਵਾਲੀ ਚੈਨ ਤੋਂ ਆਪਾਂ ਫਿਰ ਅੱਗੇ ਵਾਰ-ਵਾਰ, ਆ ਦੇਖੋ ਜੀ, ਇਸ ਤਰ੍ਹਾਂ ਜੈਕਟ ਦੇ ਚਾਰ ਚੁਫੇਰੇ ਵੀਡਿੰਗ ਕਰਕੇ ਉਸ ਵੀਡਿੰਗ ਦੇ ਉੱਪਰ ਆਪਾਂ ਇਸ ਤਰ੍ਹਾਂ ਇਹ ਮਟਰ ਮਾਲਾ ਬਣਾਈ ਹੋਈ ਹੈ ਤੇ ਇਹ ਬਣੀ ਹੋਈ ਬਹੁਤ ਸੋਹਣੀ ਲੱਗ ਰਹੀ ਹੈ। ਇਸ ਦੇ ਨਾਲ ਜੈਕਟ ਦੀ ਸਪੇਸ ਜਿਹੜੀ ਹੈ ਉਹ ਥੋੜ੍ਹੀ ਵੱਧ ਜਾਂਦੀ ਹੈ। ਜੇਕਰ ਆਪਣੀ ਜੈਕਟ ਥੋੜ੍ਹੀ ਛੋਟੀ ਬਣੀ ਹੋਈ ਹੈ ਤਾਂ ਇਸ ਦੇ ਨਾਲ ਨਾਪ ਜਿਹੜਾ ਉਹ ਬਿਲਕੁਲ ਸਹੀ ਆ ਜਾਊਗਾ। ਥੋੜ੍ਹਾ ਇਸ ਦੇ ਨਾਲ ਜੈਕਟ ਜਿਹੜੀ ਹੈ ਉਹ ਥੋੜ੍ਹੀ ਖੁੱਲ੍ਹ ਜਾਂਦੀ ਹੈ ਤੇ ਬਣਿਆ ਹੋਇਆ ਇਸ ਤਰ੍ਹਾਂ ਦਾ ਡਿਜ਼ਾਈਨ ਉੱਪਰ ਬਹੁਤ ਸੋਹਣਾ ਲੱਗਦਾ। ਆ ਦੇਖੋ ਜੀ, ਬਣਾਉਣਾ ਇਸ ਨੂੰ ਬਿਲਕੁਲ ਹੀ ਆਸਾਨ ਹੈ। ਬਸ ਇਸੇ ਤਰ੍ਹਾਂ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਤਿੰਨ ਵਾਰ ਆਪਾਂ ਇਸ ਤਰ੍ਹਾਂ ਮਟਰ ਮਾਲਾ ਬਣਾਵਾਂਗੇ ਤੇ ਜਿਹੜਾ ਆਪਾਂ ਕਰੋਸ਼ੀਆ ਕੀਤਾ ਹੋਇਆ, ਚਾਰ ਚੁਫੇਰੇ ਵੀਡਿੰਗ ਕੀਤੀ ਹੋਈ ਹੈ, ਉਸ ਦੇ ਨਾਲ ਆਪਾਂ ਇਸ ਨੂੰ ਅਟੈਚ ਕਰਾਂਗੇ। ਇੱਕ ਇੱਕ ਬੀਏ ਨਾਲ ਆਪਾਂ ਇਸ ਨੂੰ ਅਟੈਚ ਕਰਨਾ। ਫਿਰ ਤਿੰਨ ਵਟਮਾਲਾ ਬਣਾਵਾਂਗੇ ਤੇ ਫਿਰ ਇੱਕ ਬੀਏ ਨਾਲ ਆਪਾਂ ਇਸ ਨੂੰ ਅਟੈਚ ਕਰਨਾ। ਇਸ ਤਰ੍ਹਾਂ ਵਾਰ-ਵਾਰ ਰਿਪੀਟ ਕਰਾਂਗੇ ਤੇ ਇਸ ਨੂੰ ਆਪਾਂ ਸਿਰਫ ਗਲੇ ਦੇ ਚਾਰ ਚੁਫੇਰੇ ਬਣਾਇਆ ਹੋਇਆ, ਨੀਚੇ ਆਪਾਂ ਇਸ ਨੂੰ ਨਹੀਂ ਬਣਾਉਣਾ। ਜਿਹੜਾ ਆਪਾਂ ਜਿੱਥੋਂ ਆਪਾਂ ਸ਼ੁਰੂ ਕਰਦੇ ਹਾਂ ਉੱਥੇ ਆਪਾਂ ਇਸ ਨੂੰ ਨਹੀਂ ਬਣਾਇਆ ਹੋਇਆ। ਫਰੰਟ ਵਾਲੀਆਂ ਪੇਚੀਆਂ ਦੇ ਨਾਲ ਤੇ ਗਲੇ ਦੇ ਨਾਲ ਆਪਾਂ ਇਸ ਨੂੰ ਬਣਾਇਆ ਹੋਇਆ। ਨੀਚੇ ਆਪਾਂ ਸਿਰਫ ਕਰੋਸ਼ੀਆ ਕੀਤਾ ਹੋਇਆ ਹੈ ਤੇ ਮੋਢਿਆਂ ਤੇ ਵੀ ਆਪਾਂ ਸਿੰਪਲ ਕਰੋਸ਼ੀਆ ਹੀ ਰੱਖਿਆ ਹੋਇਆ ਹੈ। ਆ ਦੇਖੋ ਜੀ, ਇਸ ਤਰ੍ਹਾਂ ਦੋ ਚੈਨਾਂ ਬਣਾ ਕੇ ਫਿਰ ਆਪਾਂ ਸੇਮ ਉਸੇ ਤਰ੍ਹਾਂ ਹੀ ਵਲ ਦਾਂਗੇ।
ਚਾਰ ਪੰਜ ਵਾਰ ਇਸ ਤਰ੍ਹਾਂ ਵਲ ਦੇ ਕੇ ਫਿਰ ਇਸ ਦੇ ਵਿੱਚੋਂ ਕਰੋਸ਼ੀਆ ਇਸ ਤਰ੍ਹਾਂ ਲੰਘਾ ਕੇ ਦੋ ਵਾਰ ਚੈਨਾਂ ਬਣਾ ਕੇ ਫਿਰ ਨੀਚੇ ਵਾਲੀ ਚੈਨ ਜਿਹੜੀ ਆਪਣੀ ਉਸ ਦੇ ਵਿੱਚ ਸੇਮ ਵਾਰ-ਵਾਰ ਆਪਾਂ ਵਲ ਦੇ ਕੇ ਕਰੋਸ਼ੀਆ ਲੰਘਾ ਕੇ ਪੰਜ ਛੇ ਵਾਰ ਤੇ ਇਸ ਤਰ੍ਹਾਂ ਆਪਣੀਆਂ ਇਹ ਤਿੰਨ ਮਟਰ ਮਾਲਾ ਬਣਨਗੀਆਂ। ਤੇ ਫਿਰ ਇਸ ਨੂੰ ਆਪਾਂ ਆਹ ਦੇਖੋ ਜੀ, ਲਾਸਟ ਤੇ ਆਪਾਂ ਇੱਥੇ ਇਸ ਨੂੰ ਅਟੈਚ ਕਰ ਦੇਵਾਂਗੇ। ਇਹ ਆਪਾਂ ਜਿੱਥੋਂ ਸ਼ੁਰੂ ਕੀਤਾ ਹੋਇਆ ਸੀ ਉੱਥੇ ਆਪਣਾ ਇਹ ਖਤਮ ਹੋ ਚੁੱਕਾ ਹੈ। ਇਹ ਨੀਚੇ ਤੱਕ ਆਪਾਂ ਖਤਮ ਕਰ ਲਿਆ ਸੀ, ਫਿਰ ਆਪਾਂ ਦੁਬਾਰਾ ਸਾਈਡ ਵੱਲ ਆਪਾਂ ਦੁਬਾਰਾ ਸ਼ੁਰੂ ਕੀਤਾ ਸੀ। ਆਹ ਦੇਖੋ ਜੀ, ਇੱਥੇ ਆਪਾਂ ਫਰੰਟ ਵਾਲੇ ਸਾਈਡ ਤੇ ਹੀ ਆਪਾਂ ਇਸ ਨੂੰ ਬਣਾਇਆ ਹੋਇਆ ਤੇ ਨੀਚੇ ਆਪਾਂ ਸਿੰਪਲ ਕਰੋਸ਼ੀਆ ਕੀਤਾ ਹੋਇਆ। ਆਹ ਦੇਖੋ ਜੀ, ਆਹ ਵਾਲਾ ਧਾਗਾ ਆਪਾਂ ਇਸ ਤਰ੍ਹਾਂ ਕਰੋਸ਼ੀਏ ਦੇ ਨਾਲ ਇਸ ਨੂੰ ਸਾਈਡਾਂ ਤੇ ਆਪਾਂ ਇਸ ਤਰ੍ਹਾਂ ਥੋੜ੍ਹਾ ਧਾਗੇ ਨੂੰ ਵੱਧ ਰੱਖ ਕੇ ਇੱਥੇ ਅੱਗੇ ਤੱਕ ਆਪਾਂ ਇਸ ਨੂੰ ਫਿਰ ਕੱਟ ਲਵਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਫਰੰਟ ਵਾਲੀ ਸਾਈਡ ਤੋਂ ਹੀ ਆਪਾਂ ਇਸ ਨੂੰ ਬਣਾਇਆ ਹੋਇਆ, ਜਿਹੜੀ ਆਪਾਂ ਮਟਰ ਮਾਲਾ ਬਣਾਈ। ਨੀਚੇ ਆਪਾਂ ਸਿੰਪਲ ਬੀਡਿੰਗ ਹੀ ਰੱਖੀ ਹੋਈ ਹੈ। ਇਹ ਫਰੰਟ ਵਾਲੀ ਸਾਈਡ ਤੋਂ ਹੀ ਆਪਾਂ ਮਟਰ ਮਾਲਾ ਬਣਾਈ ਹੋਈ ਹੈ। ਦੇਖੋ ਜੀ, ਗਲੇ ਦੇ ਚਾਰ ਚੁਫੇਰੇ ਤੇ ਆਹ ਦੇਖੋ ਜੀ, ਫਰੰਟ ਵਾਲੀਆਂ ਜਿਹੜੀਆਂ ਆਪਣੀਆਂ ਪੇਚੀਆਂ ਨੇ ਇੱਥੇ ਮੋਢਿਆਂ ਤੇ ਆਪਾਂ ਸਿੰਪਲ ਕਰੋਸ਼ੀਆ ਹੀ ਆਹ ਦੇਖੋ ਜੀ ਕੀਤਾ ਹੋਇਆ। ਇੱਥੇ ਹੁਣ ਆਪਾਂ ਡੋਰੀ ਬਣਾਵਾਂਗੇ। ਡੋਰੀ ਬਣਾ ਕੇ ਇੱਥੇ ਇਹ ਛੋਟੇ ਬੱਚੇ ਦੀ ਆਪਾਂ ਜੈਕਟ ਬਣਾਈ ਸੀ, ਇਸ ਲਈ ਆਪਾਂ ਸਿੰਪਲ ਡੋਰੀ ਬਣਾਵਾਂਗੇ ਚੈਨ ਵਾਲੀ। ਆਹ ਦੇਖੋ ਜੀ, ਸਿੰਪਲ ਚੈਨ ਬਣਾਵਾਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਿੰਪਲ ਚੈਨ ਬਣਾ ਕੇ ਤੇ ਫਿਰ ਆਪਾਂ ਫੁੰਮਣ ਲਾਵਾਂਗੇ ਦੋਨਾਂ ਸਾਈਡਾਂ ਤੋਂ।
ਜੈਕਟ ਦੇ ਹਿਸਾਬ ਨਾਲ ਡੋਰੀ ਦੀ ਲੰਬਾਈ ਰੱਖ ਸਕਦੇ ਹੋ ਤੁਸੀਂ। ਆ ਦੇਖੋ ਜੀ, ਫਿਰ ਇੱਥੇ ਆਪਾਂ ਇੱਥੇ ਫੁੰਮਣ ਬਣਾਵਾਂਗੇ, ਇੰਨਾ ਕੁ ਧਾਗਾ ਆਪਾਂ ਵਲ ਕੇ। ਆ ਦੇਖੋ ਜੀ, ਫਿਰ ਸਾਈਡਾਂ ਤੋਂ ਆਪਾਂ ਇਸ ਨੂੰ ਕੱਟ ਲਵਾਂਗੇ। ਆ ਦੇਖੋ, ਦੋਨੇ ਫੁੰਮਣ ਆਪਾਂ ਚਾਰ ਦੋਨਾਂ ਹੀ ਪਾਸੇ ਆਪਾਂ ਅਟੈਚ ਕਰ ਲਵਾਂਗੇ ਤੇ ਵਾਧੂ ਜਿਹੜਾ ਵੂਲ ਹੈ ਉਹ ਕੱਟ ਕੇ ਫਿਰ ਆਪਾਂ ਜੈਕਟ ਦੇ ਵਿੱਚ ਇਸ ਨੂੰ ਪਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ। ਜੇਕਰ ਤੁਸੀਂ ਚਾਹੋ ਤਾਂ ਇੱਕ ਫੁੰਮਣ ਜਿਹੜਾ ਉਹ ਡੋਰੀ ਦੇ ਨਾਲ ਬਾਅਦ ਵਿੱਚ ਅਟੈਚ ਕਰ ਸਕਦੇ ਹੋ, ਪਹਿਲਾਂ ਇਸ ਦੇ ਵਿੱਚ ਪਾ ਕੇ। ਮੈਂ ਇਹ ਦੋਵੇਂ ਫੁੰਮਣ ਲਾ ਚੁੱਕੀ ਹਾਂ, ਇਸ ਲਈ ਹੁਣ ਇਸ ਦੇ ਵਿੱਚੋਂ ਪਾਉਣਾ ਥੋੜ੍ਹਾ ਔਖਾ ਲੱਗ ਰਿਹਾ। ਦੇਖੋ ਜੀ, ਹੁਣ ਆਪਾਂ ਇਸ ਤਰੀਕੇ ਨਾਲ ਪਾਵਾਂਗੇ। ਆ ਦੇਖੋ, ਆ ਦੇਖੋ ਜੀ, ਇਸ ਤਰੀਕੇ ਨਾਲ ਪਾਵਾਂਗੇ ਆਪਾਂ। ਤੇ ਇਸ ਤਰ੍ਹਾਂ ਆਪਣੀ ਜੈਕਟ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ ਜੀ, ਬਣਾਉਣਾ ਬਿਲਕੁਲ ਆਸਾਨ ਹੈ ਇਸ ਨੂੰ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।